ਇਸ ਵੀਡੀਓ ਬਣਾਉਣ ਵਾਲੇ ਨੂੰ ਇੱਕੀ ਤੋਪਾਂ ਦੀ ਸਲਾਮੀ, ਕਿਉਂਕਿ ਅੱਜ ਤੱਕ ਤੁਸੀਂ ਮੁਹਾਵਰਾ ਸੁਣਿਆ ਸੀ ਕਿ ਭੇਡ ਚਾਲ, ਤੇ ਵੇਖੋ ਕਿੱਦਾਂ ਇੱਕ ਭੇਡ ਆਪਣੇ ਮਾਲਕ ਦੇ ਮਗਰ ਲੱਗੀ ਆ ਤੇ ਗੋਲ-ਗੋਲ ਘੁੰਮ ਰਹੀ ਆ ਤੇ ਉਹਦੇ ਪਿੱਛੇ ਸਾਰੀਆਂ ਭੇਡਾਂ ਜਿਹੜੀਆਂ ਗੋਲ-ਗੋਲ ਅੱਗ ਦੇ ਦੁਆਲੇ ਘੁੰਮਣਾ ਸ਼ੁਰੂ ਕਰ ਦਿੱਤਾ ਤੇ ਮਾਲਕ ਜਿਹੜਾ ਵਾ ਉਹ ਸਾਈਡ ਤੇ ਹੋ ਗਿਆ, ਲੇਕਿਨ ਭੇਡਾਂ ਜਿਹੜੀਆਂ ਭੇਡ ਚਾਲ ਦੀਆਂ ਸ਼ਿਕਾਰ ਉਸੇ ਅੱਗ ਦੇ ਦੁਆਲੇ ਹੀ ਘੁੰਮੀ ਜਾਣ ਡੀਆਂ ਇੱਕ ਦੂਜੀ ਦੇ ਪਿੱਛੇ। ਤੇ ਦੋਸਤੋ, ਇਹ ਵੀਡੀਓ ਵੇਖ ਕੇ ਮੈਨੂੰ ਇੱਕ ਕਹਾਣੀ ਯਾਦ ਆਈ ਆ ਤੇ ਮੈਂ ਸੋਚਿਆ ਆਪਣੇ ਦੋਸਤਾਂ ਦੇ ਨਾਲ ਇਹਨੂੰ ਸ਼ੇਅਰ ਕਰਾਂ। ਦੋਸਤੋ, ਇੱਕ ਵਾਰ ਦੀ ਗੱਲ ਆ, ਜੰਗਲ ਦੇ ਇੱਕ ਕੋਨੇ ਦੇ ਵਿੱਚ ਮੱਝਾਂ ਦਾ ਇੱਕ ਝੁੰਡ ਰਹਿੰਦਾ ਸੀ ਤੇ ਉਹ ਮੱਝਾਂ ਜਿਹੜੀਆਂ ਸੀਗੀਆਂ ਚਰਾਈ ਦੇ ਲਈ ਜੰਗਲ ਦੇ ਵਿੱਚ ਇੱਕ ਹੀ ਰਸਤਾ ਯੂਜ਼ ਕਰਦੀਆਂ ਸੀ। ਉਸੇ ਰਸਤੇ ਉਹ ਚੁਗਣ ਨੂੰ ਜਾਂਦੀਆਂ ਤੇ ਉਸੇ ਰਸਤੇ ਜਿਹੜੀਆਂ ਉਹ ਵਾਪਸ ਆ ਜਾਂਦੀਆਂ ਸੀ। ਜਿਹੜੀ ਵੀ ਮੱਝ ਪਹਿਲਾਂ ਅੱਗੇ ਲੱਗਦੀ, ਬਾਕੀ ਮੱਝਾਂ ਜਿਹੜੀਆਂ ਉਹਦੇ ਪਿੱਛੇ ਲੱਗ ਤੁਰਦੀਆਂ। ਇਹ ਉਹਨਾਂ ਦੇ ਸੁਭਾਅ ਦੇ ਵਿੱਚ ਜਿਹੜਾ ਸੀਗਾ ਸ਼ਾਮਲ ਹੋ ਚੁੱਕਾ ਸੀਗਾ। ਤੇ ਦੋਸਤੋ, ਕੁਝ ਸਮੇਂ ਦੇ ਬਾਅਦ ਉਸ ਜੰਗਲ ਦੇ ਵਿੱਚ ਇੱਕ ਨਵਾਂ ਰਸਤਾ ਨਿਕਲ ਆਇਆ। ਉਹ ਰਸਤਾ ਇਸ ਰਸਤੇ ਦੇ ਨਾਲੋਂ, ਪੁਰਾਣੇ ਰਸਤੇ ਦੇ ਨਾਲੋਂ ਜ਼ਿਆਦਾ ਆਸਾਨ ਸੀ ਤੇ ਨਾਲੇ ਸੁਰੱਖਿਅਤ ਸੀ, ਪਰ ਮੱਝਾਂ ਦੇ ਝੁੰਡ ਨੇ ਕਦੀ ਵੀ ਉਸ ਰਸਤੇ ਦੇ ਉੱਤੇ ਜਾਣ ਦੀ ਹਿੰਮਤ ਨਹੀਂ ਕੀਤੀ। ਉਹ ਉਸੇ ਰਸਤੇ ਤੇ ਹੀ ਚੱਲਦੀਆਂ ਰਹੀਆਂ ਜਿਹੜਾ ਰਸਤਾ ਇੱਕ ਮੱਝ ਨੇ ਪਹਿਲਾਂ ਤੋਂ ਤੈਅ ਕੀਤਾ ਹੋਇਆ ਸੀ। ਉਸੇ ਜੰਗਲ ਦੇ ਵਿੱਚ ਇੱਕ ਸਿਆਣਾ ਕੁੱਤਾ ਰਹਿੰਦਾ ਸੀ ਜੋ ਮੱਝਾਂ ਨੂੰ ਰੋਜ਼ ਆਉਂਦੇ ਜਾਂਦੇ ਦੇਖਦਾ। ਤੇ ਇੱਕ ਦਿਨ ਕੁੱਤੇ ਨੇ ਹਿੰਮਤ ਕਰਕੇ ਮੱਝਾਂ ਦੀ ਮੁਖੀ ਨਾਲ ਗੱਲ ਕੀਤੀ ਤੇ ਉਹਨੂੰ ਦੱਸਿਆ ਕਿ ਨਵਾਂ ਰਸਤਾ ਸੁਰੱਖਿਅਤ ਵੀ ਆ ਤੇ ਛੋਟਾ ਵੀ ਆ। ਪਰ ਮੱਝਾਂ ਦੇ ਮੁਖੀ ਨੇ ਕਿਹਾ, ਉਹ ਰਸਤਾ ਸਾਡੇ ਜਾਣ ਪਛਾਣ ਦਾ ਨਹੀਂ, ਅਸੀਂ ਰਿਸਕ ਨਹੀਂ ਲੈ ਸਕਦੀਆਂ। ਤੇ ਅੱਗੋਂ ਕੁੱਤਾ ਉਹਨਾਂ ਨੂੰ ਕਹਿੰਦਾ ਹੈ ਕਿ ਇਹੀ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਰਿਸਕ ਆ ਕਿ ਜਿਹੜਾ ਤੁਸੀਂ ਉਸ ਰਸਤੇ ਤੇ ਜਾਣ ਦਾ ਰਿਸਕ ਨਹੀਂ ਲਿਆ। ਤੇ ਕੁੱਤੇ ਦੀ ਇਹ ਗੱਲ ਸੁਣ ਕੇ ਕੁਝ ਮੱਝਾਂ ਜਿਹੜੀਆਂ ਨੇ ਉਸ ਨਵੇਂ ਰਸਤੇ ਤੇ ਜਾਣ ਦੀ ਤਿਆਰੀ ਕਰਦੀਆਂ ਨੇ। ਤੇ ਜਦੋਂ ਉਹ ਮੱਝਾਂ ਉਸ ਰਸਤੇ ਦੇ ਰਾਹੀਂ ਗੁਜ਼ਰਦੀਆਂ ਨੇ ਤੇ ਉਹ ਦੇਖਦੀਆਂ ਨੇ ਕਿ ਸੱਚਮੁੱਚ ਹੀ ਉਹ ਰਸਤਾ ਛੋਟਾ ਅਤੇ ਸੁੰਦਰ ਸੀ। ਤੇ ਦੋਸਤੋ, ਬਾਕੀ ਦੀਆਂ ਮੱਝਾਂ ਜਿਹੜੀਆਂ ਨੇ ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਤੇ ਉਹ ਵੀ ਉਸੇ ਰਸਤੇ ਤੇ ਚੱਲਣਾ ਸ਼ੁਰੂ ਕਰ ਦਿੰਦੀਆਂ ਤੇ ਸੋਚਦੀਆਂ ਨੇ ਕਿ ਹੁਣ ਤੱਕ ਅਸੀਂ ਭੇਡ ਚਾਲ ਦੀ ਸ਼ਿਕਾਰ ਸੀ, ਕਿ ਜਿਸ ਰਸਤੇ ਦੇ ਉੱਤੇ ਸਾਨੂੰ ਇੱਕ ਮੱਝ ਨੇ ਚਲਾਇਆ ਸੀ ਤੇ ਅਸੀਂ ਸਾਰੀਆਂ ਦੀਆਂ ਸਾਰੀਆਂ ਉਸੇ ਰਸਤੇ ਤੇ ਹੀ ਚੱਲਦੀਆਂ ਆ ਰਹੀਆਂ ਸੀ ਤੇ ਕਦੇ ਵੀ ਜ਼ਿੰਦਗੀ ਦੇ ਵਿੱਚ ਰਿਸਕ ਨਹੀਂ ਲਿਆ ਤੇ ਨਵਾਂ ਰਸਤਾ ਭਾਲਣ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਦੋਸਤੋ, ਇਸ ਕਹਾਣੀ ਤੋਂ ਇਹੋ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਜ਼ਿੰਦਗੀ ਦੇ ਵਿੱਚ ਰਿਸਕ ਨਹੀਂ ਲੈਂਦੇ, ਆਪਣੇ ਰਾਹ ਆਪਣੇ ਨਿਰਣੇ ਖੁਦ ਨਹੀਂ ਲੈਂਦੇ, ਤੇ ਅਸੀਂ ਹਮੇਸ਼ਾ ਉਸ ਭੇਡ ਚਾਲ ਦਾ ਸ਼ਿਕਾਰ ਰਹਿੰਦੇ ਹਾਂ ਜਿਹੜੀ ਚੱਲਦੀ ਆ ਰਹੀ ਆ। ਤੇ ਦੋਸਤੋ, ਜੇਕਰ ਅੱਗੇ ਵਧਣਾ ਚਾਹੁੰਦੇ ਹੋ ਤੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਰਿਸਕ ਵੀ ਲੈਣਾ ਪਵੇਗਾ ਤੇ ਨਵੇਂ ਰਸਤੇ ਜਿਹੜੇ ਆ ਉਹ ਤਲਾਸ਼ਣੇ ਪੈਣਗੇ। ਤੇ ਦੋਸਤੋ, ਮਿਲਦੇ ਹਾਂ ਫਿਰ ਇੱਕ ਨਵੀਂ ਕਹਾਣੀ ਦੇ ਨਾਲ।